ਥਾਣਾ ਸਰਦੂਲਗੜ੍ਹ ਦੀ ਪੁਲਿਸ ਨੇ ਇੱਕ ਬੈਂਕ ਮੈਨੇਜਰ ਤੋਂ ਫਿਰੌਤੀ ਮੰਗਣ ਵਾਲੇ ਨੌਜਵਾਨ ਨੂੰ ਕਾਬੂ ਕੀਤਾ ਹੈ। ਦੋਸ਼ੀ ਨੌਜਵਾਨ ਨੇੜਲੇ ਪਿੰਡ ਸਾਧੂ ਵਾਲਾ ਦਾ ਹੈ। ਇਸ ਸੰਬੰਧੀ ਪੁਲਿਸ ਦਾ ਕੀ ਕਹਿਣਾ ਹੈ, ਆਓ ਤੁਸੀਂ ਵੀ ਦੇਖੋ।
ਤੁਹਾਡੇ ਵੱਲੋਂ ਪਿਛਲੇ ਦਿਨੀ ਇੱਕ ਫਿਰੌਤੀ ਮੰਗਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਬਾਰੇ ਜਾਣਕਾਰੀ ਦਿਓ।
ਅ, ਮਿਤੀ ਪੰਦਰਾਂ ਤਰੀਕ ਨੂੰ ਰਾਤ ਨੂੰ ਸਾਡੇ ਕੋਲ ਇੱਕ ਗੁਰਵਿੰਦਰ ਸਿੰਘ ਨਾਂ ਦਾ ਇੱਕ ਬੈਂਕ ਮੈਨੇਜਰ ਹੈ, ਵਿਕਾਸ ਖੇਤੀਬਾੜੀ ਵਿਕਾਸ ਮ- ਸਰਦੂਲਗੜ੍ਹ ਵਿੱਚ ਲੱਗੇ ਹੋਏ ਨੇ ਮੈਨੇਜਰ ਨੇ। ਉਹਨਾਂ ਨੇ ਇਹਨੂੰ ਕਿਸੇ ਵਿਅਕਤੀ ਨੇ ਫਿਰੌਤੀ ਮੰਗੀ ਸੀ ਉਹਨਾਂ ਤੋਂ ਧਮਕੀ ਦੇ ਕੇ ਕਿ ਅ, ਤੁਸੀਂ ਮੈਨੂੰ ਪੱਚੀ ਲੱਖ ਰੁਪਏ ਦਿਓ ਤੇ ਨਹੀਂ ਤਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਉਹਨਾਂ ਨੂੰ ਅ, ਮਾ- ਮਾਰਾਂਗਾ। ਜਿਸ ਸੰਬੰਧੀ ਫਿਰ ਅਸੀਂ ਮੁਕੱਦਮਾ ਦਰਜ ਕਰਕੇ ਤੇ ਅਗਲੀ ਕਾਰਵਾਈ ਲਿਆ ਕੇ ਉਸ ਨੂੰ ਅ, ਆਪਣਾ ਗ੍ਰਿਫਤਾਰ ਕੀਤਾ ਜੋ ਦੋਸ਼ੀ ਨੇ ਕੀਤਾ ਹੈ। ਔਰ ਜਿਸ ਉਸਦਾ ਨਾਮ ਹੈ ਜਗਪਾਲ ਸਿੰਘ, ਪਿੰਡ ਸਾਧੂ ਵਾਲਾ, ਅ, ਥਾਣਾ ਸਰਦੂਲਗੜ੍ਹ ਦੇ ਏਰੀਆ ਦਾ ਰਹਿਣ ਵਾਲਾ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਹੁਣ ਆਰੰਭ ਰਹੇ ਹਾਂ।
ਸਰ, ਇਸ ਨੂੰ ਜਿਹੜੇ ਵਿਅਕਤੀ ਨੂੰ ਤੁਸੀਂ ਗ੍ਰਿਫਤਾਰ ਕੀਤਾ ਹੈ, ਇਹ ਇਸ ਦਾ ਪਿਛੋਕੜ ਕਿਸ ਤਰ੍ਹਾਂ ਦਾ? ਪਹਿਲਾਂ ਵੀ ਇਸ ਤਰ੍ਹਾਂ ਦੇ ਕੋਈ ਕੇਸ ਹੈ ਜੀ ਇਸ ਤੇ?
ਇਹਦੇ ਫਿਰੌਤੀ ਦਾ ਤਾਂ ਨਹੀਂ, ਪਹਿਲਾਂ ਇਹ- ਇਹਦੇ ਅ, ਪੰਜ ਮੁਕੱਦਮੇ ਦਰਜ ਹੈ ਜੀ, ਜਿਵੇਂ ਚੋਰੀ ਦਾ, ਲੜਾਈ ਝਗੜੇ ਦੇ ਅਤੇ ਇੱਕ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਹੈ ਇਹਦੇ ਤੇ।
ਸਰ, ਕਿੰਨੇ ਘੰਟਿਆਂ ਦੇ ਵਿੱਚ ਤੁਸੀਂ ਇਹ ਜਿਹੜੀ ਆ ਮੁਕੱਦਮਾ ਜਿਹੜਾ ਸੀ ਕਾਰਵਾਈ ਆ ਫਿਰੌਤੀ ਸੋਲਵ ਕਰ ਲਈ ਜੀ?
ਅਸੀਂ ਕੋ- ਬਸ ਕੁਝ ਘੰਟਿਆਂ ਵਿੱਚ ਹੀ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਟੈਕਨੀਕਲ ਤਰੀਕੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਜੋ ਅ, ਮਤਲਬ ਕਿ ਸੌਰਟ ਆਊਟ ਕਰ ਲਿਆ ਮੈਟਰ ਜਿਹੜਾ ਸੀ।
ਇਹ ਇਕੱਲੇ ਵਿਅਕਤੀ ਹੈ ਜਾਂ ਹੋਰ ਵੀ ਗਰੋਹ ਹੈ ਜਿਹਦੀ ਪੁੱਛ
ਅ, ਫਿਲਹਾਲ ਇਹਦਾ ਅਸੀਂ ਅ, ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਗਾ। ਉਹਦੇ 'ਚ ਰਿਮਾਂਡ ਦੌਰਾਨ ਜੇ ਕੋਈ ਗੱਲ ਸਾਹਮਣੇ ਹੋਰ ਆਊਗੀ ਤਾਂ ਫਿਰ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਇਹਦੇ ਨਾਲ ਕੋਈ ਹੋਰ ਵੀ ਵਿਅਕਤੀ ਹੈ ਜਾਂ ਨਹੀਂ ਹੈ। ਫਿਲਹਾਲ ਕੋਈ ਹੋਰ ਗੱਲ ਸਾਹਮਣੇ ਨਹੀਂ ਆਈ।
ਅ, ਇਲਾਕੇ ਦੇ ਵਿੱਚ ਹੋਰ ਅਜਿਹੇ ਸ਼ਖਸਾਂ ਨੂੰ ਤੁਸੀਂ ਕੀ ਚੇਤਾਵਨੀ ਦੇਣਾ ਚਾਹੋਗੇ?
ਅਸੀਂ ਜਿਹੜੇ ਵੀ ਇਲਾਕੇ ਦੇ ਵਿੱਚ ਮਾੜੇ ਅਨਸਰ ਨੇ, ਅਸੀਂ ਉਹਨਾਂ ਨੂੰ ਇਹੀ ਕ- ਕਹਾਂਗੇ ਕਿ ਦੇਖੋ, ਪੁਲਿਸ ਚੌਵੀ ਘੰਟੇ ਸਤਰਕ ਹੈ ਔਰ ਹਰ ਪਾਸੇ ਅ, ਸਾਡੇ ਮਤਲਬ ਕਿ ਮੁਲਾਜ਼ਮ ਸਿਵਲ ਦੇ ਵਿੱਚ ਜਿਵੇਂ ਵੀ ਜੋ ਵੀ ਸੋਰਸ ਸਾਡੇ ਉਸ ਤਰੀਕੇ ਦਾ ਸੋਰਸ ਪੈਦਾ ਕਰਕੇ ਜਿਹੜੇ ਮਾੜੇ ਬੰਦੇ ਹਨ, ਵਿਅਕਤੀਆਂ ਨੇ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉਹਨਾਂ ਨੂੰ ਇਹ ਚੇਤਾਵਨੀ ਦੇਵਾਂਗੇ ਕਿ ਜੇਕਰ ਉਹ ਕੋਈ ਗਲਤ ਕੰਮ ਕਰਦੇ ਆ ਤਾਂ ਉਹ ਆਪਣਾ ਇਸ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ।